ਬਹੁਤ ਸਾਰੇ ਛੋਟੇ ਜ਼ਿਮੀਂਦਾਰ ਵੀ ਹੋਣਗੇ, ਵੱਡੇ ਵੀ ਹੋਣਗੇ, ਠੇਕੇ ਤੇ ਜ਼ਮੀਨ ਵੀ ਲੈਂਦੇ ਹੋਣਗੇ, ਹਨਾ, ਕੁਝ ਕਰਨ ਦਾ ਜਜ਼ਬਾ ਵੀ ਹੋਊਗਾ। ਤੇ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ। ਮੈਂ ਫਿਰ ਵੀਸੀ ਸਾਹਿਬ ਨੂੰ ਵੀ ਬੁਲਾਇਆ, ਮੈਂ ਕੈਬਨਿਟ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣ ਹੀ ਕਰਨ ਵਾਲੀਆਂ ਨੇ ਇਹ, ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ। ਦੇਖੋ, ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ, ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ 'ਚ ਪਾ ਕੇ, ਅੱਧੀ ਵੇਚਣੀ ਹੁੰਦੀ ਹੈ। ਤਾਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ CCL ਦੀ ਵੀ। ਵੈਸੇ ਵੀ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ 'ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ। ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜ੍ਹਾ ਜਿਹਾ ਤਾਂ ਦੇਖੋ, ਜਿਹੜਾ 125 ਲੱਖ ਮੀਟ੍ਰਿਕ ਟਨ ਕਣਕ ਦੇਊਗਾ, ਨਖਰੇ ਤਾਂ ਥੋੜ੍ਹੇ ਜਿਹੇ ਕਰੂਗਾ ਨਾ ਫਿਰ ਉਹ। ਸੋ ਮੈਂ ਉਹਨਾਂ ਨੂੰ ਕਹਿ ਦਿੰਦਾ, ਮੈਂ ਤਾਂ ਨਹੀਂ ਦਿੰਦਾ ਤੁਹਾਨੂੰ। ਉਹ ਕਹਿੰਦੇ ਨਹੀਂ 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 ਨਹੀਂ, ਕਣਕ ਤੂੰ ਦੇ ਦੇ ਜੀ। ਮੈਂ ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਂਦੇ ਹੋ, ਦਾਣਾ ਛੋਟਾ ਹੈ, ਦਾਣਾ ਸੁੰਗੜ ਗਿਆ, ਦਾਣਾ ਫੁੱਲ ਗਿਆ, ਜਾਂ ਸਾਰੀ ਚੱਕਿਓ ਸਾਡੀ ਚ, ਜਾਂ ਤਾਂ ਫਿਰ ਉਹ ਕਹਿੰਦੇ ਸਾਰੇ ਹੀ ਚੱਕਾਂਗੇ, ਤੁਸੀਂ ਜਮਾਂ ਫਿਕਰ ਨਾ ਕਰੋ, ਹੈ ਨਾ। ਮੈਂ ਕਿਹਾ ਹਾਂ, ਇਹੀ ਵੀ ਸਾਡੀ ਡਾਲਾ ਖੁੱਲਣ ਸਾਰ ਸਾਡੀ ਤੁਲਣੀ ਚਾਹੀਦੀ ਹੈ ਬਸ। ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ। ਹੁਣ ਗੱਲ ਦੋ ਤਿੰਨ ਗੱਲਾਂ ਨੇ, ਜਿਵੇਂ ਹੁਣ ਆਪਾਂ ਯੂਨੀਵਰਸਿਟੀ 'ਚ ਇੱਥੇ ਆਏ ਹੋਏ ਹਾਂ। ਪਹਿਲਾਂ ਤਾਂ ਯੂਨੀਵਰਸਿਟੀ ਹੀ ਬੋਝ ਬਣ ਗਈ ਸੀਗੀ। ਯੂਨੀਵਰਸਿਟੀ ਤੋਂ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ, ਖੋਜਾਂ ਕਰਨੀਆਂ ਤਾਂ ਦੂਰ ਦੀ ਗੱਲ ਰਹਿ ਗਈ। ਪਹਿਲਾਂ ਤਾਂ ਇਹ ਸੈੱਟ ਕੀਤਾ ਵੀ ਯਾਰ ਘੱਟੋ ਘੱਟ ਖੋਜਾਂ ਤਾਂ ਕਰੋ ਕੋਈ। ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ। BSc agriculture, MSc agriculture ਕੌਣ ਕਰੂਗਾ ਜਦੋਂ ਹੈ ਹੀ ਨਹੀਂ ਕੁਛ, ਇਨਫਰਾਸਟ੍ਰਕਚਰ ਨਹੀਂ, ਕੁਛ ਨਹੀਂ ਹੈਗਾ। ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇੱਧਰਲੇ ਪਾਸੇ ਨੂੰ ਖੋਲ੍ਹਿਆ। ਔਰ ਜਦੋਂ ਵੀ ਚਾਹਣ ਵੀਸੀ ਸਾਹਿਬ ਖੁਦ ਇੱਕ ਕਿਸਾਨ ਨੇ, ਵੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬਹਿ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ, ਹੈ ਨਾ। ਆਮ ਤੌਰ ਤੇ ਸੁਹਾਗਾ ਜਦੋਂ ਬਲਦਾਂ ਵਾਲਾ ਹੁੰਦਾ ਸੀਗਾ, ਹੁਣ ਤਾਂ ਸੁਹਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ, ਹੈ ਨਾ, ਬੋਰੀ ਬੋਰੀ ਧਰ ਲੈਂਦੇ ਆ। ਪਹਿਲਾਂ ਤਾਂ ਜਵਾਕ ਨੂੰ ਵੀ ਵਿੱਚ ਬਿਠਾ ਲੈਂਦੇ ਹੁੰਦੇ ਸੀ, ਕਈ ਵਾਰੀ ਲੱਤ ਲੁੱਤ ਵੀ ਥੱਲੇ ਆ ਜਾਂਦੀ ਸੀ ਉਹਦੇ, ਹੈ ਨਾ। ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ, ਦੇਖਿਆ ਹੋਇਆ ਸਾਰਾ ਕੁਛ ਇਹਨਾਂ ਨੇ, ਸੋ ਇਹਨਾਂ ਨੂੰ ਸਾਰਾ ਪਤਾ ਹੈ। ਸੋ ਅੱਜ ਸਾਡੇ ਕੀ ਹੈ ਕਿ ਮੈਂ ਅੱਜ ਅੰਕੜੇ ਲੈ ਕੇ ਆਇਆ, ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ 153 ਬਲਾਕ ਨੇ, ਉਹ ਚੋਂ 117 ਬਲਾਕ ਖਤਰੇ 'ਚ ਨੇ।
ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲਿਆ ਗਿਆ ਪਾਣੀ ਕਿ 153 ਚ 117 ਬਲਾਕ ਖਤਰੇ 'ਚ ਨੇ। ਔਰ ਉਹਦਾ ਕਾਰਨ ਝੋਨਾ ਹੈ। ਹਾਲਾਂਕਿ ਝੋਨਾ ਆਪਣੀ ਖੁਰਾਕ ਨਹੀਂ ਹੈਗਾ, ਆਪਾਂ ਤਾਂ 10ਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਹਾਂ, ਹੋਰ ਕਦੋਂ ਝੋਨਾ? ਝੋਨਾ ਤਾਂ 99% ਆਪਾਂ ਮੁਲਕ ਨੂੰ ਦਿੰਦੇ ਹਾਂ। ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ, ਧਰਤੀ ਵੀ ਖਤਮ ਕਰ ਲਈ। ਠੀਕ ਹੈ ਜੀ। ਤੇ ਮੈਂ ਧਿਆਨ ਨਾਲ ਸੁਣ ਲਓ, ਜੇ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ 'ਚ, ਮੇਰੇ ਕੋਲ ਸਵਾਲ ਵੀ ਆਏ ਪਏ ਨੇ, ਮੇਰੇ ਕੋਲ ਸਵਾਲ ਵੀ ਆਏ ਪਏ ਨੇ, ਬੜੇ ਵਧੀਆ ਸਵਾਲ ਆਏ ਪਏ ਨੇ, ਮੈਂ ਉਹਨਾਂ ਦਾ ਵੀ ਜਵਾਬ ਦੂੰ। ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ 16 ਮਾਰਚ ਨੂੰ ਸਹੁੰ ਚੁੱਕੀ, ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ, 21% ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ, ਨਹਿਰੀ ਖਾਲਿਆਂ ਰਾਹੀਂ 21%, ਕਿਉਂਕਿ ਆਪਾਂ ਭੁੱਲ ਭੱਲ ਗਏ, ਕੱਸੀਆਂ ਟਿਊਬਵੈੱਲ ਆ ਗਏ, ਕੱਸੀਆਂ ਵਿੱਚ ਵਾਹ ਲੀਆਂ ਜਾਂ ਉਹ ਉਹਨਾਂ 'ਚ ਦਰਖਤ ਉੱਗ ਗਏ ਜਿਹੜੇ ਸੂਏ ਸਾਏ ਸੀਗੇ, ਸੂਏ ਰਜਵਾਹੇ ਉਹ ਤਾਂ ਖਤਮ ਹੀ ਹੋ ਗਏ। ਆਪਾਂ ਤਾਂ ਉਹੀ ਹੋ ਗਿਆ, ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ। ਤੇ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ? ਅਫਸਰਾਂ ਨਾਲ ਮੈਂ ਗੱਲ ਕੀਤੀ, ਕਿੱਥੇ ਨੇ ਕੱਸੀਆਂ? ਉਹ ਕਹਿੰਦੇ ਜੀ ਵਾਹ ਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ। ਮੈਂ ਕਿਹਾ ਵੀ ਆਪਾਂ ਨਹਿਰਾਂ ਆਪਣੇ ਕੋਲ ਹੈਗੀਆਂ ਨੇ, ਸਾਰਾ ਕੁਝ ਹੈਗਾ, ਪਰ ਰਿਵਾਈਵ ਕਰ ਦਿੰਦੇ ਹਾਂ। ਤਾਂ ਬਜਟ ਰੱਖਿਆ ਅਸੀਂ, ਮਤਲਬ 30 ਤੋਂ 40 ਸਾਲ ਪੁਰਾਣੀਆਂ ਨਹਿਰਾਂ ਤੇ ਕੱਸੀਆਂ ਚਲਾਈਆਂ। ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ, ਲੜਾਈ ਨਾ ਹੋ ਜੇ, ਕਿਸੇ ਨੇ ਯਾਰ ਕਹਿਣਾ ਕਿ ਮੇਰੇ ਫਸਲ ਬੀਜਦੀ ਐ, ਕਿਵੇਂ ਕੱਸੀ ਕੱਢੋਗੇ ਤੁਸੀਂ? ਅਸੀਂ ਕਿਹਾ ਵੀ ਉਹਨੂੰ ਉੱਪਰ ਕੱਸੀ ਹੋਈ ਰਹਿਣ ਦਿਓ, ਉਹਨੂੰ ਬੀਜੀ ਰੱਖਣ ਦਿਓ, ਪਾਈਪ ਥੱਲੋਂ ਦੀ ਪਾ ਦਿੰਦੇ ਆ। ਅੱਜ ਕੱਲ੍ਹ ਤਾਂ ਪਾਈਪਾਂ ਆ ਗਈਆਂ, ਮੋਗਾ ਰੱਖ ਦਾਂਗੇ, ਉਹਦਾ ਵੀ ਰੱਖ ਦਾਂਗੇ ਪੁਆਇੰਟ, ਵੀ ਲੜਾਈ ਨਾ ਹੋ ਜੇ ਕਿਤੇ। ਪਹਿਲਾਂ ਮੈਨੂੰ ਐ ਸੀ ਵੀ ਪੁਲਿਸ ਦੀ ਲੋੜ ਪਊਗੀ, ਪਰ ਲੋੜ ਪਈ ਨਹੀਂ, ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿਆਂ, ਗੁਰਦੇਵ ਸਿਆਂ, ਇੱਥੋਂ ਦੀ ਕੱਸੀ ਜਾਂਦੀ ਸੀ, ਤੈਨੂੰ ਵੀ ਪਤਾ ਹੀ ਹੈ ਹਨਾ, ਵੀ ਤੂੰ ਤਹਾਂ ਤੋਂ ਰੱਖ ਲਾ, ਥੱਲੋਂ ਤਾਂ ਪੈ ਲੈਣ ਦੇ ਪੈਪ। ਕਿਸੇ ਇੱਕ ਥਾਂ ਤੇ ਪੁਲਿਸ ਦੀ ਲੋੜ ਨਹੀਂ ਪਈ ਜੀ। ਇਸ ਗੱਲ ਦਾ ਮੈਂ ਧੰਨਵਾਦ ਕਰਦਾ ਸਾਰੇ ਪੰਜਾਬੀਆਂ ਦਾ। ਤੇ ਹੁਣ 16,000 ਜਿਹੜੇ ਖਾਲ ਨੇ ਉਹ ਬਹਾਲ ਹੋ ਗਏ, 16,000। ਹੁਣ ਆਪਾਂ 55 ਤੋਂ 60% ਤੇ ਆ ਗਏ ਨਹਿਰੀ ਪਾਣੀ। 21 ਤੋਂ ਸ਼ੁਰੂ ਹੋਏ ਸੀ, ਆਪਾਂ 3 ਗੁਣਾ ਤੇ ਵੱਧ ਗਏ 3 ਸਾਲਾਂ 'ਚ। ਹਜੇ ਵੀ ਘੱਟ ਆ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਵੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਕੱਸੀ ਦਾ, ਹਨਾ, 35 ਸਾਲ ਬਾਅਦ ਆਹ ਖਾਲ 'ਚ ਪਾਣੀ ਆਇਆ ਜੀ, ਵੀਡੀਓ ਪਾਉਂਦੇ ਆ।
ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ। ਆਪਣੇ ਕੋਲ ਨਹਿਰਾਂ ਦਾ ਪਾਣੀ ਬਹੁਤ ਹੈਗਾ, ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਘੇ ਨਵੇਂ ਬਣਾ ਰਹੇ ਹਾਂ। ਕਈ ਪਿੰਡ ਇਹੋ ਜਿਹੇ ਨੇ, ਪਿੰਡ ਵਿੱਚ ਦੀ ਨਹਿਰ ਲੰਘਦੀ ਹੈ, ਉਸ ਪਿੰਡ 'ਚ ਮੋਘੇ ਹੈ ਨਹੀਂ। ਨਾਲੇ ਤਾਂ ਉਹਨਾਂ ਦੀ ਜ਼ਮੀਨ ਵਰਤ ਲਈ, ਨਾਲੇ ਉਸ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਆ ਰਿਹਾ। ਹੁਣ ਬਣਵਾ ਰਹੇ ਹਾਂ ਅਸੀਂ ਨਵੇਂ ਮੋਘੇ ਵੀ ਯਾਰ ਪਿੰਡ ਵਿੱਚ ਦੀ ਨਹਿਰ ਲੰਘਦੀ ਹੈ, ਪਿੰਡ 'ਚ ਤਾਂ ਦੇ ਦਿਓ ਪਾਣੀ। ਵੀ ਕਿੰਨੇ ਕਿੱਲੇ ਨੇ, ਕਿੰਨੇ ਏਕੜ ਨੇ, 15-15 ਮਿੰਟ ਦੇਣੇ ਨੇ ਇੱਕ ਏਕੜ ਨੂੰ, 20 ਮਿੰਟ ਦੇਣੇ ਨੇ, ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ। ਬਣ ਗਏ ਰੋਸਟਰ, ਬਣੀ ਜਾਂਦੇ ਆ, ਹਰ ਰੋਜ਼ ਬਣੀ ਜਾਂਦੇ। ਤੇ ਉਹਦੇ 'ਚ ਕੀ ਹੈ ਕਿ ਪਹਿਲਾਂ ਜਿਹੜਾ ਸਾਉਣੀ ਦੇ ਸੀਜ਼ਨ 'ਚ 32,40,000 ਹੈਕਟੇਅਰ ਰਕਬਾ ਆਉਂਦਾ ਸੀਗਾ। 1 ਕਿਲੋ ਚੌਲਾਂ ਵਾਸਤੇ ਜੀ, 1 ਕਿਲੋ ਝੋਨਾ ਪੈਦਾ ਕਰਨ ਵਾਸਤੇ 4000 ਲੀਟਰ ਪਾਣੀ ਲੱਗਦਾ ਜੀ। 9 ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਂਦੇ ਜੀ 70 ਦਿਨਾਂ 'ਚ। 70 ਦਿਨ ਦੀ ਉਹ ਫਸਲ ਹੈ ਨਾ, 20-22 ਦਿਨ ਤਾਂ ਪਹਿਲਾਂ ਹੀ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ। ਕੱਦੂ ਕਰਨ ਤੋਂ ਬਾਅਦ 70 ਦਿਨ ਲਾ ਲਓ, ਜੇ ਆਪਾਂ PR 126 ਹੈ, 92-93 ਦਿਨ ਲੈਂਦੀ ਹੈ ਉਹ। ਤੇ ਹੁਣ 25 ਸਾਲਾਂ 'ਚ ਕੀ ਹੋਇਆ, ਝੋਨੇ ਦਾ ਜਿਹੜਾ ਰਕਬਾ ਹੈ ਉਹ 20 ਲੱਖ ਹੈਕਟੇਅਰ ਤੋਂ ਵੱਧ ਕੇ 32 ਲੱਖ ਹੈਕਟੇਅਰ ਹੋ ਗਿਆ। ਝੋਨਾ ਜਿਹੜਾ MSP ਤੇ ਵਿਕਦਾ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਤੇ ਵੀ ਝੋਨੇ ਦੀ ਕੋਈ ਹੋਰ ਬਦਲ, ਆਪਾਂ ਰੋਜ਼ ਕਹਿ ਦਿੰਦੇ ਹਾਂ ਬਦਲ ਬਦਲ, ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ, ਓਨਾ ਚਿਰ ਝੋਨੇ ਤੋਂ ਆਪਾਂ ਕਿਵੇਂ ਹਟਾ ਸਕਦੇ ਹਾਂ? ਜੇ ਮੈਂ ਕਹਿ ਮੇਰੇ ਕੋਲ 10 ਕਿੱਲੇ ਨੇ, ਮੈਨੂੰ ਕੋਈ ਕਹਿ ਦੇ ਵੀ 4 ਕਿੱਲੇ ਬਾਜਰਾ ਬੀਜ ਲਾ, 6 ਕਿੱਲੇ ਝੋਨਾ ਲਾ ਲਾ, ਮੈਂ ਲਾ ਲੂੰਗਾ, ਪਰ ਮੈਨੂੰ ਬਾਜਰੇ ਚੋਂ ਵੀ ਉਨੇ ਬਚਣੇ ਚਾਹੀਦੇ ਨੇ ਜਿੰਨੇ 6 ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ। ਨਹੀਂ ਅਗਲੇ ਸਾਲ ਮੈਂ ਕਿਉਂ ਲਾਊਂਗਾ ਵੀ, ਮੈਂ ਕਹੂੰ ਮੈਂ 10 10 ਝੋਨਾ ਲਾਊਂਗਾ। ਤਜਰਬਾ ਮੇਰੇ ਤੇ ਕਰਦੇ ਹੋ, ਮੇਰੇ ਤੇ ਤਜਰਬਾ ਕਿਉਂ ਕਰਦੇ ਹੋ? ਆਪਦੇ ਤਜਰਬੇ ਕਰਕੇ ਫੇਰ ਦੱਸੋ ਸਾਨੂੰ। ਸੋ ਇੱਥੋਂ ਗੱਲ ਸ਼ੁਰੂ ਹੋ ਗਈ। ਹੁਣ ਕੀ ਹੈ ਕਿ ਚਲੋ ਆਪਾਂ, ਮੈਂ ਤੁਹਾਨੂੰ ਦੱਸ ਦੇਣਾ ਅੱਜ, ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ, ਮਤਲਬ ਜ਼ਿਆਦਾ ਨਾ ਫਿਰ ਹੋ ਜੇ ਕੰਮ, ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ ਇੱਕ ਇੱਕ ਮੀਟਰ ਪਾਣੀ ਤਾਂ ਆ ਗਿਆ, ਮਤਲਬ ਆਪਾਂ ਨੇ ਕਰ ਲਿਆ। ਹੁਣ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕ ਦੋ ਕੰਮ ਵੀ ਆ ਗਿਆ ਆ ਗਿਆ ਤਾਂ ਆ ਗਿਆ, ਚਲੋ ਚਲੋ ਚਲੋ, ਹਨਾ। ਮੈਂ ਕਹਿੰਦਾ ਸੀ ਜਦੋਂ ਖਾਸਾ ਤਾਂ ਆ ਜੇ ਫੇਰ ਦੱਸਾਂ। ਚਲ ਕੋਈ ਨਹੀਂ, ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ, ਤੁਸੀਂ ਇਦਾਂ ਨਹੀਂ ਕਰਦੇ। ਤੇ ਹੁਣ ਪੂਸਾ 44 ਹੈ, 152 ਤੋਂ 53 ਦਿਨ ਲੈਂਦੀ ਹੈ। ਜਿਹੜੀ ਪੂਸਾ 44 ਤੇ ਆਪਣਾ ਜਿਹੜਾ, ਕਿਉਂਕਿ ਮਾਹਰ ਬੈਠੇ ਨੇ, ਸਾਇੰਟਿਸਟ ਬੈਠੇ ਨੇ, ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜੇ ਪੂਸਾ ਲਾਈ। ਬਿਜਲੀ ਦਾ ਖਰਚਾ 7500 ਰੁਪਈਆ ਪਰ ਏਕੜ ਪੈਂਦਾ ਜੀ। ਉਹ ਤਾਂ ਚਲੋ ਫ੍ਰੀ ਹੈ, ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ। ਇੱਕ ਏਕੜ ਦੀ ਕਾਸ਼ਤ 19,000 ਰੁਪਈਏ ਦਾ ਖਰਚਾ ਪੈਂਦਾ ਜੀ। ਤੇ ਪਰਾਲੀ 10% ਵੱਧ ਹੈ ਜੀ ਬਾਕੀਆਂ ਨਾਲੋਂ, ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ। ਸੋ ਜੇ ਆਪਾਂ ਬੀ ਵੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ ਨੁਕਲੀ ਵੇਚੀ ਜਾਂਦੇ ਆ, ਇਹਨਾਂ ਤੇ ਪਾਬੰਦੀ ਲਾਵਾਂਗੇ। ਐਤਕੀ ਤਾਂ ਨਹੀਂ ਕਰਦੇ, ਐਤਕੀ ਤਾਂ ਪੂਰੀ ਸਖਤਾਈ ਕਰਾਂਗੇ। ਹੁਣ ਬਾਸਮਤੀ ਹੈ, ਬਾਸਮਤੀ ਦਾ ਪਿਛਲੀ ਵਾਰ 5,96,000 ਹੈਕਟੇਅਰ ਸੀਗਾ, ਹੁਣ ਵੱਧ ਕੇ ਆਪਣਾ 680 ਹੋ ਗਿਆ। ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ, ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ। ਐਦੂ ਵਧੀਆ ਸੁਗੰਧੀ ਵਾਲੀ, ਖੁਸ਼ਬੂ ਵਾਲੀ ਬਾਸਮਤੀ ਦੁਨੀਆ 'ਚ ਕਿਤੇ ਨਹੀਂ ਹੈਗੀ। ਐਕਸਪੋਰਟ ਕਰਦੇ ਹਾਂ। ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਇਕੱਲੇ ਬਾਸਮਤੀ ਚੋਂ ਮਿਲੇ ਨੇ ਆਪਾਂ ਨੂੰ, ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਬਾਸਮਤੀ ਪਹਿਲਾਂ ਮਾਝੇ 'ਚ ਹੁੰਦੀ ਸੀ, ਸਾਡੇ ਸਮਾਣੇ, ਪਾਤੜਾਂ, ਦਿੜਬੇ ਦੀਆਂ ਮੰਡੀਆਂ 'ਚ ਵੀ ਹੁਣ ਬਾਸਮਤੀ ਆਉਣ ਲੱਗ ਗਈ। ਹੁਣ ਬਾਸਮਤੀ ਹੈ ਜਿਹੜੀ, ਉਹਦੀ MSP ਨਹੀਂ ਹੈਗੀ, ਪਰ ਬਾਸਮਤੀ ਦਾ ਇੱਕ ਫਾਇਦਾ ਹੈ, ਉਹ 4000 ਰੁਪਏ ਵੀ ਵਿਕ ਜਾਂਦੀ ਹੈ, 4500 ਵੀ ਵਿਕ ਜਾਂਦੀ ਹੈ। ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਵੀ ਵਿਕੀ ਜਾਣ ਦੋ, ਜੇ ਆਪਾਂ ਕੋਈ MSP ਕਰਤੀ ਤਾਂ ਫਿਰ ਉਹਦੇ ਨੇੜੇ ਤੇੜੇ ਜੀ ਖਰੀਦਣਗੇ। ਹੁਣ ਤਾਂ ਖੁੱਲੀ ਹੈ ਵੀ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਐਦੂ ਘੱਟ ਨਹੀਂ ਹੋਣੀ ਚਾਹੀਦੀ। ਜੇ ਐਦੂ ਘੱਟ ਹੋਗੀ ਫਿਰ ਸਰਕਾਰ ਐਂਟਰ ਕਰੂਗੀ, ਫਿਰ ਸਰਕਾਰ ਖਰੀਦੂਗੀ ਬਾਸਮਤੀ, ਭਾਵੇਂ ਅਸੀਂ ਜਿੱਥੇ ਮਰਜ਼ੀ ਰੱਖੀਏ, ਜਿਹਨੂੰ ਮਰਜ਼ੀ ਵੇਚੀਏ। ਬਾਸਮਤੀ ਤਾਂ ਸਾਰੇ ਮੁਲਕ 'ਚ ਲੋੜ ਹੈ। ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ, ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ, ਵੀ 1 ਜੂਨ ਨੂੰ ਝੋਨਾ ਲਾ ਲਿਓ, ਉਹਦੇ ਨਾਲ ਕੀ ਫਰਕ ਪਊਗਾ। ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ, 3 ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ। ਮੈਂ ਦੱਸ ਦੇਣਾ, ਸਾਰੇ ਦੱਸ ਦੇਣਾ, ਸਲਾਹ ਵੀ ਲਊਂਗਾ, ਤੁਹਾਡੀ ਸਹਿਮਤੀ ਵੀ ਲਊਂਗਾ।
ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ, 15 ਤੋਂ 20 ਸਤੰਬਰ ਤੱਕ ਆ ਜਾਊਗੀ। ਉਦੋਂ ਉਸ ਵੇਲੇ ਮੌਸਮ ਦੇ ਵਿੱਚ ਓਨਾ ਮੋਇਸਚਰ, ਓਨੀ ਨਮੀ ਨਹੀਂ ਹੁੰਦੀ। ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਂਦੇ ਆ, ਉਹ ਅਕਤੂਬਰ ਚ ਆਉਂਦੀ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ। ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ, ਉਹਨੂੰ ਖੰਡਾ ਵੀ ਲਾਓਗੇ ਨਾ, 18% ਵਾਲਾ ਉਹਨਾਂ ਨੇ ਲਾ ਰੱਖਿਆ FC ਨੇ, 18% ਤੋਂ ਵੱਧ ਨਹੀਂ। ਮੈਂ ਕਹਿੰਦਾ ਰਾਤੋਂ ਰਾਤ ਉਹ 19 20 ਹੋ ਜੂਗੀ, ਕਿਉਂਕਿ ਤਰੇਲ ਪੈਂਦੀ ਹੈ ਜੀ। ਹੋ ਹੀ ਨਹੀਂ ਸਕਦਾ ਕਿ ਉਹ ਘਟੇ ਮੋਇਸਚਰ ਉਹਦਾ, ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ। ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜ੍ਹਤੀਆਂ ਨਾਲ ਵੀ 100 ਰੁਪਇਆ ਕਾਟ ਲਵਾ ਦੇ, ਤੇਰੀ ਕਰਾ ਦੇਣਾ ਕੰਮ ਤੇਰਾ। ਉਹ ਫਿਰ ਕਹਿੰਦਾ ਯਾਰ ਪਰੇ ਵੇਚੋ ਯਾਰ, 100 ਰੁਪਇਆ ਕੱਟ ਲੈ ਯਾਰ, ਤੂੰ 50 ਰੁਪਇਆ ਕੱਟ ਲੈ, ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ। ਜਿਹੜੀ ਹੁਣ ਆਊਗੀ ਜੂਨ ਵਾਲੀ, ਉਦੋਂ ਐਨ ਜਮਾਂ ਡਰਾਈ ਮੌਸਮ ਹੋਊਗਾ ਤੇ ਮੋਇਸਚਰ ਦਾ ਕੋਈ ਪੰਗਾ ਨਹੀਂ ਪੈਣਾ, ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆਹ ਚੱਕੋ ਜੀ, ਤੁਸੀਂ 18 ਕਹਿੰਦੇ ਹੋ, ਸਾਡਾ 16 ਹੀ ਹੈ, ਕਿਉਂਕਿ ਉਸ ਵੇਲੇ ਹਵਾਵਾਂ ਵੀ ਵੈਸਟਰਨ ਚੱਲਦੀਆਂ ਹੁੰਦੀਆਂ ਨੇ, ਧੂੰਆਂ ਜਿਹੜਾ ਹੈ ਨਾ, ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪਰਾਲੀ ਨੂੰ ਅੱਗ ਲਾਓ, ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ, ਪਰ ਇੱਧਰ ਨੂੰ ਜਾਊ, ਇੱਧਰ ਨੂੰ, ਹਨਾ, ਜਿੱਧਰੋਂ ਚਿੱਟਾ ਆਉਂਦਾ ਤੇ ਜੇ ਚਿੱਟੇ ਦੇ ਬਦਲੇ ਧੂੰਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹੈਂ। ਉਹ ਵੀ ਤਾਂ ਸਾਡੇ ਘਰਾਂ 'ਚ ਸੱਥਰ ਵਿਛਾਈ ਜਾਂਦੇ ਨੇ, ਜੇ ਅਸੀਂ ਉਹਨਾਂ ਦੇ ਸਾਹ ਤੰਗ ਕਰ ਦਈਏ ਥੋੜ੍ਹੇ ਜਿਹੇ ਫਿਰ ਕੀ ਹੁੰਦਾ। ਨਹੀਂ ਤਾਂ ਰੋਜ਼ ਦਿੱਲੀ ਵਾਲੇ ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਧੂੰਆਂ ਪੰਜਾਬ ਤੋਂ ਆਉਂਦਾ। ਮੈਂ ਕਿਹਾ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ, ਐਡਾ ਕੁ ਯੂਪੀ ਵੀ ਹੈ ਵਿਚਾਲੇ ਯਾਰ, ਹਰਿਆਣਾ ਵਿਚਾਲੇ ਹੈ ਯਾਰ, ਹਨਾ, ਉਹ ਆਪਣੇ ਤੋਂ ਊਂ ਹੀ ਲਾ ਦਿੰਦੇ ਨੇ ਉਹ। ਸੋ ਹੁਣ ਕੀ ਹੈ, ਹੁਣ 1 ਜੂਨ ਤੋਂ ਮੈਂ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਤੇ ਪੁੱਛਣ ਵੀ ਲੱਗਿਆ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਤਾਹਾਂ ਹੈ ਇੱਥੇ, ਇਸ ਕਰਕੇ ਇਹਨੂੰ ਪਹਿਲੇ ਜ਼ੋਨ 'ਚ ਰੱਖਿਆ। 1 ਜੂਨ ਤੋਂ ਫਰੀਦਕੋਟ, ਜੇ ਕਿਸੇ ਕੋਲ ਪੈਨ ਹੈ ਤਾਂ ਲਿਖ ਲਓ, ਹੈ ਨਾ, ਮੈਂ ਤੇ ਇਹ ਵੀ ਦਊਂਗਾ ਤੁਹਾਨੂੰ, ਜਾਰੀ ਕਰ ਦਾਂਗੇ, ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ 1 ਜੂਨ ਨੂੰ ਝੋਨਾ ਲਾ ਸਕਦੇ ਆ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ। 8 ਦਾ ਮਤਲਬ 8, 9 ਵੀ ਹੋ ਸਕਦੀ ਹੈ, 10 ਵੀ ਹੋ ਸਕਦੀ। ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ। ਦੂਜਾ ਜ਼ੋਨ ਆ ਗਿਆ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਐਸਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ, ਇਹ 5 ਜੂਨ ਨੂੰ ਲਾਉਣਗੇ ਜੀ। 4 ਦਿਨ ਦਾ ਫਰਕ ਹੈ। ਇੱਥੇ 5 ਜੂਨ ਨੂੰ ਅਸੀਂ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ, ਕੱਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਨਾ, ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ। ਤੀਜਾ ਤੇ ਲਾਸਟ ਜ਼ੋਨ ਹੈ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਕਹਿੰਦੇ, ਇਹ 9 ਜੂਨ ਨੂੰ ਲਾਉਣਗੇ ਜੀ। ਆਪਣਾ 9 ਤੱਕ ਕੰਮ ਖਤਮ ਹੈ, ਲੱਗੂ ਚਲੋ 12 13 ਤੱਕ ਲੱਗੀ ਜਾਊਗੀ। ਪਰ ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ, ਟਰਾਂਸਫਾਰਮਰ ਨਹੀਂ ਫੂਕਣਾ ਕੋਈ।